ਡਾਇਰੈਕਟਰ ਜੀਜੀਐਨ ਇੰਸਟੀਚਿਊਟ ਆਫ ਮੈਨੇਜਮੈਂਟ ਐਂਡ ਟੈਕਨੋਲੋਜੀ ਦੇ ਤੌਰ ਤੇ ਕੰਮ ਕਰਦਾ ਮੈਂ ਆਪਣੇ ਆਫਿਸ ਤੋਂ ਨਿਕਲ ਕੇ ਐਸੋਲੇ ਘਰ ਨੂੰ ਜਾ ਰਿਹਾ ਸੀਗਾ ਇਹ ਮੇਰਾ ਰੂਟੀਨ ਰਸਤਾ ਹੈਗਾ ਜੀ ਤੋਂ ਇੱਥੇ ਤੱਕ ਜਦੋਂ ਅਸੀਂ ਪਹੁੰਚਿਆ ਤੇ ਇੱਕਦਮ ਡੈਸ਼ਬੋਰਡ ਦੇ ਵਿੱਚੋਂ ਹਲਕਾ ਜਿਹਾ ਧੂਆ ਨਿਕਲਿਆ ਅਸੀਂ ਇੱਕਦਮ ਗੱਡੀ ਰੋਕ ਲਈ ਤਾਂ ਕਿ ਅਸੀਂ ਦੇਖ ਸਕੀਏ ਵੀ ਕੀ ਹੈਗਾ ਤੇ ਇੱਕਦਮ ਇਹ ਅੱਗ ਜਿਹੜੀ ਹੈ ਨਾ ਉਹ ਪੜਕ ਪਈ ਤੇ ਸਰਕਾਰਨ ਕੀ ਹੋਇਆ ਜਿਹੜੀ ਅੱਗ ਲੱਗੀ ਹੈ ਕਾਰਨ ਕੀ ਸੀ ਕਾਰਨ ਪਤਾ ਨਹੀਂ ਜੀ ਤਾਂ ਕੋਈ ਐਕਸਪਰਟੀ ਦੱਸ ਸਕਦਾ ਸਾਨੂੰ ਤਾਂ ਇਹ ਲੱਗਦਾ ਵੀ ਬਸ ਅੱਗ ਲੱਗੀ ਤੇ ਗੱਡੀ ਗਈ ਇਲੈਕਟ੍ਰਿਕ ਇਲੈਕਟ੍ਰਿਕ ਸ਼ਾਰਟ ਹੋ ਸਕਦਾ ਅ ਅੱਜ ਤੱਕ ਦੇਖੋ ਜੀ 2014 ਤੋਂ ਇਹ ਗੱਡੀ ਮੇਰੇ ਕੋਲ ਹੀ ਹੈ ਅਸੀਂ ਇਹਨੂੰ ਡਰਾਈਵ ਕਰਦੇ ਮੈਂ ਆਪ ਨਹੀਂ ਡਰਾਈਵ ਕਰਦਾ ਮੇਰੇ ਨਾਲ ਡਰਾਈਵਰ ਹੁੰਦਾ ਮੇਰਾ ਉਸ ਸਮੇਂ ਕੋਈ ਡਰਾਈਵ ਕਰਦਾ ਜੀ ਤੇ ਅੱਜ ਤੱਕ ਕਦੇ ਕੋਈ ਇਸ਼ੂ ਬਣਿਆ ਨਹੀਂਗਾ ਫੁੱਲ ਇਨਸ਼ੋਰਡ ਹੈ ਅਸੀਂ ਹਰ ਸਾਲ ਇਨਸ਼ੋਰੈਂਸਿੰਗ ਕਰਾਈ ਦੀ ਹੈ ਸਰਵਿਸ ਵੀ ਕਰਵਾਈ ਦੀ ਹੈ ਟਾਈਮਲੀ ਤੋਂ ਬਾਕੀ ਹੁਣ ਪਤਾ ਨਹੀਂ ਕੀ ਹੋਏਗਾ ਜੀ ਆਈ ਡੋਟ ਨੋ ਡਾਇਰੈਕਟਰ ਜੀਜੀਐਨ ਇੰਸਟੀਚਿਊਟ ਆਫ ਮੈਨੇਜਮੈਂਟ ਐਂਡ ਟੈਕਨੋਲੋਜੀ ਦੇ ਤੌਰ ਤੇ ਕੰਮ ਕਰਦਾ ਮੈਂ ਆਪਣੇ ਆਫਿਸ ਤੋਂ ਨਿਕਲ ਕੇ ਐਸੋਲੇ ਘਰ ਨੂੰ ਜਾ ਰਿਹਾ ਸੀਗਾ ਇਹ ਮੇਰਾ ਰੂਟੀਨ ਰਸਤਾ ਹੈਗਾ ਜੀ ਤੋਂ ਇੱਥੇ ਤੱਕ ਜਦੋਂ ਅਸੀਂ ਪਹੁੰਚਿਆ ਤੇ ਇੱਕਦਮ ਡੈਸ਼ਬੋਰਡ ਦੇ ਵਿੱਚੋਂ ਹਲਕਾ ਜਿਹਾ ਧੂਆ ਨਿਕਲਿਆ ਅਸੀਂ ਇੱਕਦਮ ਗੱਡੀ ਰੋਕ ਲਈ ਤਾਂ ਕਿ ਅਸੀਂ ਦੇਖ ਸਕੀਏ ਵੀ ਕੀ ਹੈਗਾ ਤੇ ਇੱਕਦਮ ਇਹ ਅੱਗ ਜਿਹੜੀ ਹੈ ਨਾ ਉਹ ਕੜਤ ਪਈ ਤੇ ਕਾਰਨ ਕੀ ਹੋਇਆ ਜਿਹੜਾ ਅੱਗ ਲੱਗੀ ਹੈ ਕਾਰਨ ਕੀ ਦੀ ਹੈ ਕਾਰਨ ਪਤਾ ਨਹੀਂ ਜੀ ਇਹ ਤਾਂ ਕੋਈ ਐਕਸਪਰਟ ਹੀ ਦੱਸ ਸਕਦਾ ਸਾਨੂੰ ਤਾਂ ਇਹ ਲੱਗਦਾ ਵੀ ਬਸ ਅੱਗ ਲੱਗੀ ਤੇ ਗੱਡੀ ਗਈ ਇਲੈਕਟ੍ਰਿਕ ਇਲੈਕਟ੍ਰਿਕ ਸ਼ਾਰਟ ਹੋ ਸਕਦਾ ਹੈ ਅ ਅਜ ਤੱਕ ਦੇਖੋ ਜੀ 2014 ਤੋਂ ਇਹ ਗੱਡੀ ਮੇਰੇ ਕੋਲ ਹੀ ਹੈ ਅਸੀਂ ਇਹਨੂੰ ਡਰਾਈਵ ਕਰਦੇ ਮੈਂ ਆਪ ਨਹੀਂ ਡਰਾਈਵ ਕਰਦਾ ਮੇਰੇ ਨਾਲ ਡਰਾਈਵਰ ਹੁੰਦਾ ਮੇਰਾ ਉਸ ਸਮੇਂ ਕੋਈ ਡਰਾਈਵ ਕਰਦਾ ਜੀ ਤੇ ਅਜ ਤੱਕ ਕਦੇ ਕੋਈ ਇਸ਼ੂ ਬਣਿਆ ਨਹੀਂਗਾ ਫੁੱਲ ਇਨਸ਼ੋਰਡ ਹੈ ਅਸੀਂ ਹਰ ਸਾਲ ਇਨਸ਼ੋਰੈਂਸ ਦੀ ਕਰਾਈ ਦੀ ਹੈ ਸਰਵਿਸ ਵੀ ਕਰਵਾਈ ਦੀ ਹੈ ਟਾਈਮ ਦੀ ਤੋਂ ਬਾਕੀ ਹੁਣ ਪਤਾ ਨਹੀਂ ਕੀ ਹੋਏਗਾ ਜੀ ਆਈ ਡੋਨਟ ਨੋ ਡਾਇਰੈਕਟਰ ਜੀਜੀਐਨ ਇੰਸਟੀਚਿਊਟ ਆਫ ਮੈਨੇਜਮੈਂਟ ਐਂਡ ਟੈਕਨੋਲੋਜੀ ਦੇ ਤੌਰ ਤੇ ਕੰਮ ਕਰਦਾ ਮੈਂ ਆਪਣੇ ਆਫਿਸ ਤੋਂ ਨਿਕਲ ਕੇ ਐਸ ਵੇਲੇ ਘਰ ਨੂੰ ਜਾ ਰਿਹਾ ਸੀਗਾ ਇਹ ਮੇਰਾ ਰੁਟੀਨ ਰਸਤਾ ਹੈ ਜੀ ਤੋਂ ਇੱਥੇ ਤੱਕ ਜਦੋਂ ਅਸੀਂ ਪਹੁੰਚਿਆ ਤੇ ਇੱਕਦਮ ਡੈਸ਼ਬੋਰਡ ਦੇ ਵਿੱਚੋਂ ਹਲਕਾ ਜਿਹਾ ਧੂਆਂ ਨਿਕਲਿਆ ਅਸੀਂ ਇੱਕਦਮ ਗੱਡੀ ਰੋਕ ਲਈ ਤਾਂ ਕਿ ਅਸੀਂ ਦੇਖ ਸਕੀਏ ਵੀ ਕੀ ਹੈਗਾ ਤੇ ਇੱਕਦਮ ਇਹ ਅੱਗ ਜਿਹੜੀ ਹੈ ਨਾ ਉਹ ਪੜਕ ਪਈ ਤੇ ਕਾਰਨ ਕੀ ਹੋਇਆ ਜਿਹੜੀ ਅੱਗ ਲੱਗੀ ਹੈ ਕਾਰਨ ਕੀ ਦੀ ਹੈ ਕਾਰਨ ਪਤਾ ਨਹੀਂ ਜੀ ਇਹ ਤਾਂ ਕੋਈ ਐਕਸਪਰਟ ਹੀ ਦੱਸ ਸਕਦਾ ਸਾਨੂੰ ਤਾਂ ਇਹ ਲੱਗਦਾ ਵੀ ਬਸ ਅੱਗ ਲੱਗੀ ਤੇ ਗੱਡੀ ਗਈ ਇਲੈਕਟ੍ਰਿਕ ਇਲੈਕਟ੍ਰਿਕ ਸ਼ਾਰਟ ਹੋ ਸਕਦਾ ਹੈ ਅ ਅੱਜ ਤੱਕ ਦੇਖੋ ਜੀ 2014 ਤੋਂ ਇਹ ਗੱਡੀ ਮੇਰੇ ਕੋਲ ਹੀ ਹੈ ਅਸੀਂ ਇਹਨੂੰ ਡਰਾਈਵ ਕਰਦੇ ਮੈਂ ਆਪ ਨਹੀਂ ਡਰਾਈਵ ਕਰਦਾ ਮੇਰੇ ਨਾਲ ਡਰਾਈਵਰ ਹੁੰਦਾ ਮੇਰਾ ਉਸ ਸਮੇਂ ਕੋਈ ਡਰਾਈਵ ਕਰਦਾ ਜੀ तो आज तक कदे कोई इशू बनया नहीं गा फुल इंश्योरड है असि हर साल इंश्योरेंस इंज कराई दी है सर्विस भी करवाई दी टाइम तो है टाइमली तो बाकी उन पता नहीं की होएगा जी आई डोंट नो देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X और WhatsApp चैनल पर